ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜਿਓ ਤੁਸੀਂ। ਵੱਡੀ ਖਬਰ ਧਮਾਕੇ ਨਾਲ ਜੁੜੀ ਹੋਈ ਹੈ। ਧਮਾਕਾ ਇੱਕ ਜੋ ਵੱਡਾ ਸਵਾਲ ਬਣ ਗਿਆ ਹੈ। ਦੱਸ ਦਈਏ ਕਿ ਗੁਰਦਾਸਪੁਰ ਸਿਟੀ ਪੁਲਿਸ ਥਾਣੇ ਤੇ ਉੱਤੇ ਧਮਾਕੇ ਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਹੈ ਅਤੇ ਇਸੇ ਚਰਚਾ ਦੇ ਦਰਮਿਆਨ ਹੁਣ ਕਾਫੀ ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਇੱਕ ਵੱਖਰਾ ਦਾਅਵਾ ਠੋਕ ਰਿਹਾ ਤੇ ਉੱਥੇ ਹੀ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ 'ਚ ਜੋ ਚਰਚਾ ਛਿੜੀ ਹੋਈ ਹੈ, ਜੋ ਵੱਖ-ਵੱਖ ਸਰੋਤਾਂ ਰਾਹੀਂ ਜਾਣਕਾਰੀ ਸਾਹਮਣੇ ਆ ਰਹੀ ਹੈ, ਤਾਂ ਉਹ ਕਹਿ ਰਹੇ ਹੈ ਕਿ ਧਮਾਕਾ ਜ਼ਰੂਰ ਹੋਇਆ, ਪਰ ਉਧਰ ਪੁਲਿਸ ਪ੍ਰਸ਼ਾਸਨ ਇਸ ਤੋਂ ਕਿਨਾਰਾ ਕਰ ਰਿਹਾ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਹੈ ਅਤੇ ਜੋ ਪੋਸਟ ਵਾਇਰਲ ਕੀਤੀ ਜਾ ਰਹੀ ਹੈ ਉਹ ਬਿਲਕੁਲ ਫੇਕ ਹੈ ਅਤੇ ਕਿਸੇ ਤਰ੍ਹਾਂ ਦਾ ਧਮਾਕਾ ਨਹੀਂ ਹੋਇਆ। ਤੇ ਇੱਥੋਂ ਤੱਕ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੋਈ ਟਾਇਰ ਫਟਿਆ, ਉਸ ਦਾ ਧਮਾਕਾ ਹੋ ਸਕਦਾ, ਪਰ ਪੁਲਿਸ ਥਾਣੇ ਦੇ ਉੱਤੇ ਕੋਈ ਧਮਾਕਾ ਨਹੀਂ ਹੋਇਆ। ਤਾਂ ਇਹ ਇੱਕ ਜੇਕਰ ਦੇਖਿਆ ਜਾਵੇ ਕਿ ਪਿਛਲੇ ਸਮੇਂ ਦਰਮਿਆਨ ਵੀ ਅਜਿਹੀਆਂ ਹੀ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਧਮਾਕੇ ਹੁੰਦੇ ਆ ਤੇ ਪੁਲਿਸ ਅਧਿਕਾਰੀ ਦਾ ਵੀ ਉਸ ਤੇ ਵੱਡਾ ਬਿਆਨ ਸਾਹਮਣੇ ਆਇਆ ਸੀ ਕਿ ਟਾਇਰ ਫਟਿਆ, ਪਰ ਜਦੋਂ ਜਾਣਕਾਰੀ ਜਾਂਚ ਹੁੰਦੀ ਹੈ ਚੰਗੇ ਤਰੀਕੇ ਨਾਲ ਤਾਂ ਫਿਰ ਪਤਾ ਲੱਗਦਾ ਹੈ ਕਿ ਕੋਈ ਟਾਇਰ ਨਹੀਂ ਫਟਿਆ ਸੀ, ਸਗੋਂ ਗ੍ਰਨੇਡ ਹਮਲਾ ਹੋਇਆ ਸੀ। ਤਾਂ ਇਸੇ ਦੇ ਚੱਲਦਿਆਂ ਹੁਣ ਇੱਕ ਵਾਰ ਫੇਰ ਗ੍ਰਨੇਡ ਹਮਲੇ ਨੂੰ ਲੈ ਕੇ ਹੀ, ਗ੍ਰਨੇਡ ਦੇ ਧਮਾਕੇ ਨੂੰ ਲੈ ਕੇ ਹੀ ਵੱਡੀ ਚਰਚਾ ਜਿਹੜੀ ਆ ਗੁਰਦਾਸਪੁਰ ਸਿਟੀ ਪੁਲਿਸ ਥਾਣੇ ਨੂੰ ਲੈ ਕੇ ਛਿੜੀ ਹੋਈ ਹੈ, ਜਿਸ ਦੇ ਚੱਲਦਿਆਂ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਪੰਜਾਬ ਵਿੱਚ ਚੱਲ ਕੀ ਰਿਹਾ। ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਇਸ ਬਾਰੇ ਦਾਅਵਾ ਠੋਕ ਰਿਹਾ ਕਿ ਕੋਈ ਧਮਾਕਾ ਨਹੀਂ ਹੋਇਆ, ਤਾਂ ਦੂਜੇ ਪਾਸੇ ਲੋਕਾਂ ਵਿੱਚ ਜ਼ਰੂਰ ਸਹਿਮ ਬਣਿਆ ਹੋਇਆ ਹੈ ਕਿ ਧਮਾਕਾ ਹੋਇਆ ਹੈ, ਧਮਾਕੇ ਦੀ ਆਵਾਜ਼ ਸੁਣੀ ਹੈ, ਪਰ ਧਮਾਕਾ ਕਿਸ ਚੀਜ਼ ਦਾ ਹੋਇਆ ਇਹ ਹਾਲੇ ਤੱਕ ਕਲੀਅਰ ਨਹੀਂ ਹੋਇਆ। ਤੇ ਉੱਥੇ ਹੀ ਜੇਕਰ ਥੋੜੇ ਜਿਹੇ ਪਿਛਲੇ ਸਮੇਂ ਦੀ ਗੱਲ ਕਰੀਏ, 2024 ਤੋਂ ਲੈ ਕੇ ਹੁਣ ਤੱਕ ਦੇ ਗੱਲ ਕਰੀਏ ਤਾਂ ਕਿੱਥੇ ਕਿੱਥੇ ਧਮਾਕਾ ਹੋਇਆ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਨੇ ਆ। ਦੱਸ ਦਈਏ ਕਿ ਅਜਨਾਲੇ ਤੋਂ ਇਹ ਜਿਹੜੀ ਆ ਧਮਾਕੇ ਦੀਆਂ ਵਾਰਦਾਤਾਂ ਸ਼ੁਰੂ ਹੁੰਦੀਆਂ ਨੇ ਤੇ ਉਹ ਹੁਣ ਤੱਕ ਜਿਹੜੀਆਂ ਲਗਾਤਾਰ ਜਾਰੀ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਨ ਦੇ ਵੀ ਜਿਹੜੇ ਆ ਦਾਅਵੇ ਠੋਕੇ ਗਏ ਆ। ਤਾਂ ਅਜਨਾਲਾ ਪੁਲਿਸ ਥਾਣੇ ਤੇ ਧਮਾਕਾ ਹੁੰਦਾ ਤਾਂ ਉਸ ਤੋਂ ਬਾਅਦ 28 ਨਵੰਬਰ 2024 ਨੂੰ ਗੁਰਬਖਸ਼ ਨਗਰ ਅੰਮ੍ਰਿਤਸਰ ਵਿੱਚ ਪੁਲਿਸ ਚੌਂਕੀ ਤੇ ਹਮਲਾ ਹੋਇਆ। 2024 ਵਿੱਚ 4 ਦਸੰਬਰ ਨੂੰ ਮਜੀਠੀਆ ਪੁਲਿਸ ਥਾਣੇ ਦੇ ਬਾਹਰ ਧਮਾਕਾ ਹੁੰਦਾ ਹੈ। ਦਸੰਬਰ 12 ਨੂੰ ਪੁਲਿਸ ਥਾਣਾ ਘਣੀਏ ਕੇ ਬਾਂਗਰਾ ਤੇ ਦੇਰ ਰਾਤ ਹਮਲਾ ਹੁੰਦਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਤਰੀਕੇ ਨਾਲ ਜਿਹੜੀ ਆ ਆਵਾਜ਼ ਵੀ ਬੁਲੰਦ ਕੀਤੀ ਗਈ ਲੋਕਾਂ ਵੱਲੋਂ ਵੀ ਤੇ ਸਿਆਸੀ ਲੀਡਰਾਂ ਵੱਲੋਂ ਵੀ, ਪਰ ਇਸ ਨੂੰ ਲੈ ਕੇ ਪੁਲਿਸ ਨੇ ਵੱਖ-ਵੱਖ ਤਰੀਕੇ ਤੇ ਵੱਖ-ਵੱਖ ਦਾਅਵਾ ਠੋਕਿਆ। ਤੇ 17 ਦਸੰਬਰ 2024 ਨੂੰ ਵੀ ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਇਸਲਾਮਾਬਾਦ ਤੇ ਹਮਲਾ ਹੁੰਦਾ ਹੈ। 18 ਦਸੰਬਰ ਗੁਰਦਾਸਪੁਰ ਦੇ ਪੁਲਿਸ ਚੌਂਕੀ ਬਖਸ਼ੀਵਾਲਾ ਤੇ ਵੀ ਹਮਲਾ ਹੁੰਦਾ ਹੈ। ਉਸ ਤੋਂ ਬਾਅਦ 20 ਦਸੰਬਰ ਨੂੰ ਜਿਹੜਾ ਕਿ ਵਡਾਲਾ ਬਾਂਗਰ ਪੁਲਿਸ ਚੌਂਕੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਤੇ ਇਸੇ ਤਰ੍ਹਾਂ 3 ਫਰਵਰੀ 2025 ਨੂੰ ਪੁਲਿਸ ਚੌਂਕੀ ਫਤਿਹਗੜ੍ਹ ਚੂੜੀਆਂ ਬਾਈਪਾਸ ਤੇ ਹਮਲੇ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ। 15 ਜਨਵਰੀ ਨੂੰ ਸ਼ਰਾਬ ਕਾਰੋਬਾਰੀ ਤੇ ਕਾਂਗਰਸੀ ਆਗੂ ਅਮਨ ਜੈਂਤੀਪੁਰ ਤੇ ਹਮਲੇ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ ਤੇ 17 ਫਰਵਰੀ 2025 ਨੂੰ ਪੰਜਾਬ ਪੁਲਿਸ ਦੇ ਸਿਪਾਹੀ ਦੇ ਚਾਚੇ ਦੇ ਘਰ ਤੇ ਧਮਾਕੇ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ ਤੇ ਉੱਥੇ ਹੀ 11 ਮਾਰਚ 2025 ਨੂੰ ਅੰਮ੍ਰਿਤਸਰ ਦੇ ਹਿੰਦੂ ਮੰਦਰ ਠਾਕੁਰ ਦੁਆਰ ਤੇ ਹਮਲੇ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ। ਤੇ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਕਿ 16 ਮਾਰਚ ਨੂੰ ਜਲੰਧਰ ਦੇ ਪਿੰਡ ਰਸੂਲਪੁਰ 'ਚ ਘਰ ਤੇ ਧਮਾਕਾ ਖੇਜ਼ ਸਮੱਗਰੀ ਸੁੱਟੀ ਜਾਂਦੀ ਹੈ ਤੇ ਇਸ ਨੂੰ ਲੈ ਕੇ ਕਾਫੀ ਜਿਹੜੇ ਸਵਾਲ ਖੜੇ ਹੁੰਦੇ ਆ ਤੇ ਇਹ ਸਵਾਲ ਹੈ ਜਿਹੜੇ ਹੁਣ ਤੱਕ ਸਵਾਲ ਹੀ ਬਣ ਕੇ ਰਹਿ ਰਹੇ ਆ ਕਿ ਆਖਰਕਾਰ ਕਿਸ ਤਰੀਕੇ ਨਾਲ ਜਿਹੜੀ ਆ ਪੰਜਾਬ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਧਮਾਕੇ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਆਖਰਕਾਰ ਇਹ ਕੋਸ਼ਿਸ਼ਾਂ ਤੇ ਹੁਣ ਤੱਕ ਕਿਉਂ ਨਹੀਂ ਕਾਬੂ ਪਾਇਆ ਜਾ ਰਿਹਾ। ਤੇ ਉੱਥੇ ਜੇਕਰ 8 ਅਪ੍ਰੈਲ 2025 ਦੀ ਗੱਲ ਕਰੀਏ ਤਾਂ ਮਨੋਰੰਜਨ ਕਾਲੀਆ ਨੇ, ਜੋ ਕਿ ਸਾਬਕਾ ਮੰਤਰੀ ਨੇ, ਬੀਜੇਪੀ ਆਗੂ ਨੇ, ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈ ਤੇ ਇਸ ਹਮਲੇ ਤੋਂ ਬਾਅਦ ਇੱਕ ਵਾਰ ਫਿਰ ਤੋਂ ਵੱਡੀ ਜਿਹੜੀ ਆ ਚਰਚਾ ਛਿੜਦੀ ਹੈ ਕਿ ਆਖਰਕਾਰ ਪੰਜਾਬ 'ਚ ਹੁਣ ਕਾਨੂੰਨ ਵਿਵਸਥਾ ਕਿਉਂ ਇੰਨੀ ਡਾਵਾਂਡੋਲ ਹੋ ਰਹੀ ਹੈ ਜਾਂ ਕਿਉਂ ਨਹੀਂ ਖੁਫੀਆ ਜਿਹੜੀਆਂ ਰਿਪੋਰਟਾਂ ਨੇ ਉਸ ਦੀ ਇਨਪੁਟ ਕਿਉਂ ਨਹੀਂ ਪਹਿਲਾਂ ਮਿਲਦੀ, ਕਿ ਕਿਉਂ ਨਹੀਂ ਜਿਹੜਾ ਪੰਜਾਬ ਦਾ ਖੁਫੀਆ ਜਿਹੜਾ ਵਿਭਾਗ ਹੈ ਉਹ ਇਹਨਾਂ ਸਾਰੇ ਹਮਲਿਆਂ ਤੋਂ ਜਿਹੜੇ ਆ ਉਹ ਕਾਰਵਾਈ ਨਹੀਂ ਕਰ ਰਿਹਾ ਜਾਂ ਉਸ ਤੋਂ ਪਹਿਲਾਂ ਹੀ ਕਿਉਂ ਨਹੀਂ ਕੰਟਰੋਲ ਪਾ ਸਕਦਾ। ਤੇ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਪਟਿਆਲਾ ਜ਼ਿਲ੍ਹੇ ਦੇ ਸਮਾਣਾ ਹਲਕੇ ਦੀ ਤਾਂ ਬਾਦਸ਼ਾਹਪੁਰ ਚੌਂਕੀ ਆਉਂਦੀ ਹੈ ਇਸ ਵਿੱਚ, ਤਾਂ ਉੱਥੇ ਵੀ ਜਿਹੜਾ ਧਮਾਕਾ ਹੁੰਦਾ ਹੈ ਤੇ ਉਸ ਦੇ ਜਿਹੜੇ ਧਮਾਕਾ ਖੇਜ਼ ਸਮੱਗਰੀ ਖੇਤਾਂ ਵਿੱਚ ਜਿਹੜੀ ਆ ਪੁਲਿਸ ਲੱਭਦੀ ਹੋਈ ਦਿਖਾਈ ਦਿੰਦੀ ਹੈ ਤੇ ਇਸੇ ਤਰ੍ਹਾਂ ਇਹ ਲਗਾਤਾਰ ਧਮਾਕੇ ਨੇ ਜਿਹੜੇ ਉਹ ਜਾਰੀ ਨੇ। ਤਾਂ ਹੁਣ ਵੱਡਾ ਸਵਾਲ ਖੜਾ ਹੋ ਰਿਹਾ ਕਿ ਆਖਰਕਾਰ ਕਦੋਂ ਟਾਇਰ ਫਟਣ ਦਾ ਦਾਅਵਾ ਠੋਕ ਕੇ ਹੀ ਪੁਲਿਸ ਪ੍ਰਸ਼ਾਸਨ ਇਹਨਾਂ ਧਮਾਕਿਆਂ ਦੀਆਂ ਖਬਰਾਂ ਤੋਂ ਬਚਦਾ ਨਜ਼ਰ ਆਏਗਾ, ਕਦੋਂ ਤੱਕ ਇਹਨਾਂ ਤੇ ਪੂਰਨ ਤੌਰ ਤੇ ਕੰਟਰੋਲ ਪਾਇਆ ਜਾਏਗਾ, ਇਹ ਇੱਕ ਵੱਡਾ ਸਵਾਲ ਬਣ ਰਿਹਾ। ਤਾਂ ਹੁਣ ਗੁਰਦਾਸਪੁਰ 'ਚ ਜਿਹੜਾ ਇਹ ਧਮਾਕਾ ਹੋਇਆ, ਇਹ ਧਮਾਕਾ ਹੋਇਆ ਜਾਂ ਨਹੀਂ, ਇਸ ਬਾਰੇ ਵੀ ਇਹ ਵੱਡਾ ਸਵਾਲ ਹੋ ਗਿਆ ਤੇ ਇਸੇ ਦੇ ਚੱਲਦਿਆਂ ਇਸ ਨੂੰ ਲੋਕ ਕਹਿ ਰਹੇ ਆ ਕਿ ਇਹ ਅਫਵਾਹ ਹੀ ਹੈ ਜਾਂ ਅਸਲ ਵਿੱਚ ਧਮਾਕਾ ਹੋਇਆ। ਤਾਂ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਦਾਅਵਾ ਠੋਕ ਰਹੇ ਨੇ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਇਹ ਜੀ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੋਈ ਕਲੇਮ ਕਰ ਰਿਹਾ ਵੀ ਅਸੀਂ ਉੱਥੇ ਧਮਾਕਾ ਕੀਤਾ ਹੈ। ਇਹ ਫੇਕ ਵੀਡੀਓ ਹੈ। ਇਹ ਸਾਰਾ ਜਿਹੜਾ ਅਸੀਂ ਇਹਦਾ ਸੋਰਸ ਅਸੀਂ ਪਤਾ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿਸ ਬੰਦੇ ਨੇ ਫੇਕ ਵੀਡੀਓ ਜਿਹੜੀ ਹੈ ਉਹ ਅਪਲੋਡ ਕੀਤੀ।
ਧਮਾਕਾ ਕਾਹਦਾ ਸੀ?
ਪਤਾ ਲੱਗਾ ਧਮਾਕੇ ਕੋਈ ਮਹਿਲਾ ਹੀ ਜ਼ਖਮੀ ਹੋਈ ਸਰ, ਉਹਦੇ ਗੱਲਬਾਤ
ਕੋਈ ਮਹਿਲਾ ਵਗੈਰਾ ਵੀ ਜ਼ਖਮੀ ਹੋਈ ਕੋਈ?
ਨਹੀਂ, ਸਾਡੇ ਨੋਟਿਸ 'ਚ ਹਾਲੇ ਤੱਕ ਨਾ ਹੀ ਸਾਨੂੰ ਕੋਈ ਰੁਕਾ ਆਇਆ ਹੈਗਾ ਤੇ ਨਾ ਹੀ ਕੋਈ ਇਨਫੋਰਮੇਸ਼ਨ ਆਈ ਵੀ ਕੋਈ ਲੇਡੀਜ਼ ਇੰਜਰਡ ਹੋਈ ਹੈ।
ਜਿਹੜੀ ਇੱਕ ਵਾਇਰਲ ਪੋਸਟ ਵੀ ਆਈ ਹੈ ਜਿਹਦੇ 'ਚ ਲਿਖਿਆ ਕੋਈ ਹਿੰਦੂਆਂ ਮਤਲਬ
ਉਹੀ ਵੈਰੀਫਾਈ ਕਰ ਰਹੇ ਹਾਂ ਅਸੀਂ ਜਿਹੜੀ ਪੋਸਟ ਹੈ ਕਿ ਉਹ ਕਿਹਨੇ ਅਪਲੋਡ ਕੀਤੀ।
ਕਿਹਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਕੌਣ ਬੰਦਾ ਉਹ ਜਿਹਨੇ ਲਿਖਿਆ ਵਿੱਚ ਕੌਣ?
ਉਹ ਸਾਰਾ ਵੈਰੀਫਾਈ ਕਰ ਰਹੇ ਹਾਂ। ਉਹ ਲਿਖਣ ਨੂੰ ਤਾਂ ਕੋਈ ਵੀ ਲਿਖੀ ਜਾਂਦਾ ਕੁਛ ਵੀ।
ਇੱਕ ਨਾਲ ਗ੍ਰਨੇਡ ਦੀ ਵੀ ਵੀਡੀਓ ਵੀ ਸਾਂਝੀ ਕੀਤੀ ਵੀ ਗ੍ਰਨੇਡ ਫੜਿਆ ਹੱਥ ਵਿੱਚ।
ਤਾਂ ਉਹ ਤਾਂ ਸੋਸ਼ਲ ਉਹ ਤੋਂ ਡਾਊਨਲੋਡ ਕਰਕੇ ਕਿਸੇ ਵੀ ਵੀਡੀਓ ਦੇ ਵਿੱਚ ਅਟੈਚ ਕੀਤਾ ਜਾ ਸਕਦਾ ਕੁਛ ਵੀ।